ਜਾਂ ਦੱਖਣ ਵਾਲੇ ਪਾਸੇ ਤੁਸੀਂ ਜੇ ਪੈਰ ਕਰਕੇ ਸੌਂਦੇ ਹੋ, ਉਮਰ ਘਟਦੀ ਆ। ਬੈੱਡਰੂਮ ਨੂੰ ਲੈ ਕੇ ਬਹੁਤ ਚੀਜ਼ਾਂ ਨੇ ਕਿ ਵੈਸਟ ਦੇ ਵਿੱਚ ਤੁਹਾਡਾ ਜੇ ਬੈੱਡਰੂਮ ਹੋਵੇ ਬਹੁਤ ਫਾਇਦਾ, ਜਾਂ ਦੱਖਣ ਵਾਲੇ ਪਾਸੇ ਤੁਸੀਂ ਜੇ ਪੈਰ ਕਰਕੇ ਸੌਂਦੇ ਹੋ, ਉਮਰ ਘਟਦੀ ਆ।
ਦੇਖੋ, ਉਮਰ ਘਟਣ ਦੀ ਗੱਲ ਤਾਂ ਇਦਾਂ ਹੈ, ਜਦੋਂ ਨਾਰਥ ਦੇ ਵਿੱਚ ਨੂੰ ਅਸੀਂ ਸਿਰ ਕਰਦੇ ਹਾਂ, ਉਹ ਸਭ ਨੂੰ ਪਤਾ ਹੈ ਕਿ ਜਦੋਂ ਉੱਤਰ ਦਿਸ਼ਾ ਦੇ ਵੱਲ ਸਾਡਾ ਸਿਰ ਹੁੰਦਾ ਹੈ, ਉਹ ਕਦੋਂ ਹੁੰਦਾ? ਜਦੋਂ ਬੰਦਾ ਦੁਨੀਆ ਛੱਡ ਦਿੰਦਾ ਹੈ। ਜਦੋਂ ਕੋਈ ਬੰਦਾ ਦੁਨੀਆ ਛੱਡਦਾ ਤਾਂ ਸਾਰਾ ਸਿਰ ਉਹਦਾ ਉੱਤਰ ਨੂੰ ਹੋ ਜਾਂਦਾ ਹੈ, ਉੱਤਰ ਨੂੰ ਸਿਰ ਕਰਕੇ ਹੀ ਉਹਨੂੰ ਪਾਇਆ ਜਾਂਦਾ ਹੈ। ਤਾਂ ਉੱਤਰ ਦਿਸ਼ਾ ਦੇ ਵਿੱਚ ਕੀ ਹੈ? ਨਾਰਥ ਪੋਲ ਆ ਸਾਡਾ ਸਿਰ, ਉੱਤਰ ਦਿਸ਼ਾ ਵੀ ਨਾਰਥ ਪੋਲ ਹੈ। ਤਾਂ ਜਦੋਂ ਸਿਰ ਅਸੀਂ ਉੱਤਰ ਨੂੰ ਕਰਦੇ ਹਾਂ ਤਾਂ ਸਾਡੇ ਪੈਰ ਦਕਸ਼ਣ ਨੂੰ ਤਾਂ ਆਟੋਮੈਟਿਕਲੀ ਹੋ ਗਏ। ਤਾਂ ਜਦੋਂ ਨਾਰਥ ਪੋਲ ਨਾਲ ਨਾਰਥ ਟਕਰਾਉਂਦਾ ਤਾਂ ਸਾਨੂੰ ਬਿਮਾਰੀਆਂ ਲੱਗਣ ਲੱਗ ਜਾਂਦੀਆਂ। ਉਹ ਬਿਮਾਰੀਆਂ ਜਦੋਂ ਲੱਗਣ ਲੱਗ ਜਾਂਦੀਆਂ, ਅਸੀਂ ਬਿਮਾਰ ਰਹਿਣ ਲੱਗ ਜਾਂਦੇ ਹਾਂ ਵਧੀਆ ਹੋਣ ਦੇ ਬਾਵਜੂਦ ਵੀ। ਤਾਂ ਉਹ ਇੱਕ ਉੱਤਰ ਦਿਸ਼ਾ ਦੇ ਪੈਣ ਨਾਲੇ ਸਾਨੂੰ ਬਿਮਾਰੀਆਂ ਲੱਗਣ ਲੱਗੀਆਂ, ਤਾਂ ਜਿਹਦੇ ਕਰਕੇ ਸਾਡਾ ਜਿਹੜਾ ਸਰੀਰ ਆ ਉਹ ਕਮਜ਼ੋਰ ਪੈਣ ਲੱਗ ਜਾਂਦਾ। ਉਹਨੂੰ ਆਪਾਂ ਫਿਰ ਇਦਾਂ ਕਹਿੰਦੇ ਜੀ ਉਮਰ ਘੱਟ ਗਈ, ਐਸੀ ਕੋਈ ਗੱਲ ਨਹੀਂ ਹੈਗੀ। ਲੇਕਿਨ ਸਿਰਫ ਇੱਕ ਸਿਰ ਦਕਸ਼ਣ ਨੂੰ ਕਰ ਲਓ। ਦਕਸ਼ਣ ਦੇ ਵਿੱਚ ਜਦੋਂ ਤੁਸੀਂ ਸਿਰ ਕਰਦੇ ਹੋ ਤਾਂ ਤੁਹਾਨੂੰ ਪਾਵਰ ਮਿਲਦੀ ਹੈ, ਤੁਹਾਨੂੰ ਤਾਕਤ ਮਿਲਦੀ ਹੈ, ਕਿਉਂਕਿ ਦਕਸ਼ਣ ਵੈਸੇ ਵੀ ਅਰਥ ਐਲੀਮੈਂਟ ਹੈ।
ਅੱਛਾ,
ਅਰਥ ਐਲੀਮੈਂਟ ਹੈ, ਅਰਥ ਤੁਹਾਨੂੰ ਪਤਾ ਪ੍ਰਿਥਵੀ ਹੈ, ਠੋਸ ਹੈ, ਤਾਂ ਉਸ ਤਰੀਕੇ ਨਾਲ ਸਾਨੂੰ ਜਿਹੜੀ ਹੈ ਪਾਵਰ ਮਿਲਦੀ ਹੈ। ਉਹ
ਭਾਜੀ, ਜਿਹੜਾ ਫੋਟੋ ਵਾਲਾ ਹੈਗਾ ਕਿ ਫੋਟੋ ਬਹੁਤ ਵੱਡੇ ਵੱਡੇ ਫਰੇਮ ਲੱਗੇ ਹੁੰਦੇ ਨੇ, ਪੂਰੀ ਕੰਧ ਜਿੰਡੀਆਂ ਫੋਟੋਆਂ ਹੁੰਦੀਆਂ ਨੇ, ਤੇ ਉਹ ਕਹਿੰਦੇ ਨਹੀਂ ਲਾਉਣੀਆਂ ਚਾਹੀਦੀਆਂ ਘਰਾਂ ਦੇ ਵਿੱਚ।
ਦੇਖੋ, ਫਰੇਮ ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਲੇਕਿਨ ਜਿਹੜੀ ਘਰ ਦੇ ਮੈਂਬਰ ਨੇ, ਜਿਹੜੇ ਘਰ ਦੇ ਵਿੱਚ ਜੈਸੇ ਮੈਂ ਘਰ ਦਾ ਮੁਖੀਆ ਹੀ ਹੈ, ਉਹ ਘਰ ਨੂੰ ਕਮਾ ਕੇ ਲੈ ਕੇ ਆਉਂਦਾ, ਬੱਚੇ ਘਰ ਦਾ ਭਵਿੱਖ ਹੁੰਦੇ ਨੇ, ਉਹ ਜਿਹੜੀ ਔਰਤ ਹੁੰਦੀ ਹੈ ਉਹ ਘਰ ਦੀ ਰਾਣੀ, ਕਿਚਨ ਦੀ ਰਾਣੀ, ਤਾਂ ਸਾਰੇ ਇੱਕੋ ਪਰਿਵਾਰ ਹੋ ਗਿਆ। ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਪੋਜ਼ਿਟਿਵਿਟੀ ਆ ਉਹ ਬਹੁਤ ਜ਼ਰੂਰੀ ਹੈ। ਉਹ ਪੋਜ਼ਿਟਿਵਿਟੀ ਜਦੋਂ ਹੁਣ ਮੰਨ ਲਓ ਅਸੀਂ ਕਿਸੇ ਫੋਟੋ ਨੂੰ ਲਾਓ, ਈਸ਼ਾਨ ਕੋਣ ਦੇ ਵਿੱਚ ਫੋਟੋਆਂ ਲਾਓ, ਈਸਟ ਦੇ ਵਿੱਚ ਲਾਓ, ਤਾਂ ਜਦੋਂ ਉਹ ਫੋਟੋਆਂ ਤੁਸੀਂ ਲਾਉਂਦੇ ਆ, ਕਿਉਂਕਿ ਈਸ਼ਾਨ ਕੋਣ ਹੈ ਜਿਹੜਾ ਉਹ ਇੱਕ ਉੱਚ ਦੀ ਦਿਸ਼ਾ ਹੈ, ਬਹੁਤ ਊਰਜਾਵਾਨ ਹੈ, ਈਸਟ ਬਹੁਤ ਊਰਜਾਵਾਨ ਹੈ, ਤਾਂ ਇਸ ਕਰਕੇ ਉਹ ਬਲ ਔਰ ਪਾਵਰ ਮਿਲਦੀ ਹੈ ਸਾਨੂੰ। ਤਾਂ ਫੋਟੋਆਂ ਨੂੰ ਸਹੀ ਦਿਸ਼ਾ, ਦੀਵਾਰ ਕਿਹੜੀ ਤੇ ਲੱਗਣੀ ਹੈ, ਬਸ ਸਹੀ ਦੀਵਾਰ ਸਹੀ ਦਿਸ਼ਾ ਤੇ ਅਗਰ ਸਾਡੀ ਫੋਟੋ ਲੱਗਦੀ ਹੈ ਤਾਂ ਸਾਨੂੰ ਸ਼ੁਭ ਫਲ ਮਿਲਦੇ ਨੇ।
ਜਾਂ ਦੱਖਣ ਵਾਲੇ ਪਾਸੇ ਤੁਸੀਂ ਜੇ ਪੈਰ ਕਰਕੇ ਸੌਂਦੇ ਹੋ, ਉਮਰ ਘਟਦੀ ਆ। ਬੈੱਡਰੂਮ ਨੂੰ ਲੈ ਕੇ ਬਹੁਤ ਚੀਜ਼ਾਂ ਨੇ ਕਿ ਵੈਸਟ ਦੇ ਵਿੱਚ ਤੁਹਾਡਾ ਜੇ ਬੈੱਡਰੂਮ ਹੋਵੇ ਬਹੁਤ ਫਾਇਦਾ, ਜਾਂ ਦੱਖਣ ਵਾਲੇ ਪਾਸੇ ਤੁਸੀਂ ਜੇ ਪੈਰ ਕਰਕੇ ਸੌਂਦੇ ਹੋ, ਉਮਰ ਘਟਦੀ ਆ।
ਦੇਖੋ, ਉਮਰ ਘਟਣ ਦੀ ਗੱਲ ਤਾਂ ਇਦਾਂ ਹੈ, ਜਦੋਂ ਨਾਰਥ ਦੇ ਵਿੱਚ ਨੂੰ ਅਸੀਂ ਸਿਰ ਕਰਦੇ ਹਾਂ, ਉਹ ਸਭ ਨੂੰ ਪਤਾ ਹੈ ਕਿ ਜਦੋਂ ਉੱਤਰ ਦਿਸ਼ਾ ਦੇ ਵੱਲ ਸਾਡਾ ਸਿਰ ਹੁੰਦਾ ਹੈ, ਉਹ ਕਦੋਂ ਹੁੰਦਾ? ਜਦੋਂ ਬੰਦਾ ਦੁਨੀਆ ਛੱਡ ਦਿੰਦਾ ਹੈ। ਜਦੋਂ ਕੋਈ ਬੰਦਾ ਦੁਨੀਆ ਛੱਡਦਾ ਤਾਂ ਸਾਰਾ ਸਿਰ ਉਹਦਾ ਉੱਤਰ ਨੂੰ ਹੋ ਜਾਂਦਾ ਹੈ, ਉੱਤਰ ਨੂੰ ਸਿਰ ਕਰਕੇ ਹੀ ਉਹਨੂੰ ਪਾਇਆ ਜਾਂਦਾ ਹੈ। ਤਾਂ ਉੱਤਰ ਦਿਸ਼ਾ ਦੇ ਵਿੱਚ ਕੀ ਹੈ? ਨਾਰਥ ਪੋਲ ਆ ਸਾਡਾ ਸਿਰ, ਉੱਤਰ ਦਿਸ਼ਾ ਵੀ ਨਾਰਥ ਪੋਲ ਹੈ। ਤਾਂ ਜਦੋਂ ਸਿਰ ਅਸੀਂ ਉੱਤਰ ਨੂੰ ਕਰਦੇ ਹਾਂ ਤਾਂ ਸਾਡੇ ਪੈਰ ਦਕਸ਼ਣ ਨੂੰ ਤਾਂ ਆਟੋਮੈਟਿਕਲੀ ਹੋ ਗਏ। ਤਾਂ ਜਦੋਂ ਨਾਰਥ ਪੋਲ ਨਾਲ ਨਾਰਥ ਟਕਰਾਉਂਦਾ ਤਾਂ ਸਾਨੂੰ ਬਿਮਾਰੀਆਂ ਲੱਗਣ ਲੱਗ ਜਾਂਦੀਆਂ। ਉਹ ਬਿਮਾਰੀਆਂ ਜਦੋਂ ਲੱਗਣ ਲੱਗ ਜਾਂਦੀਆਂ, ਅਸੀਂ ਬਿਮਾਰ ਰਹਿਣ ਲੱਗ ਜਾਂਦੇ ਹਾਂ ਵਧੀਆ ਹੋਣ ਦੇ ਬਾਵਜੂਦ ਵੀ। ਤਾਂ ਉਹ ਇੱਕ ਉੱਤਰ ਦਿਸ਼ਾ ਦੇ ਪੈਣ ਨਾਲੇ ਸਾਨੂੰ ਬਿਮਾਰੀਆਂ ਲੱਗਣ ਲੱਗੀਆਂ, ਤਾਂ ਜਿਹਦੇ ਕਰਕੇ ਸਾਡਾ ਜਿਹੜਾ ਸਰੀਰ ਹੈ ਉਹ ਕਮਜ਼ੋਰ ਪੈਣ ਲੱਗ ਜਾਂਦਾ। ਉਹਨੂੰ ਆਪਾਂ ਫਿਰ ਇਦਾਂ ਕਹਿੰਦੇ ਜੀ ਉਮਰ ਘੱਟ ਗਈ, ਐਸੀ ਕੋਈ ਗੱਲ ਨਹੀਂ ਹੈਗੀ। ਲੇਕਿਨ ਸਿਰਫ ਇੱਕ ਸਿਰ ਦਕਸ਼ਣ ਨੂੰ ਕਰ ਲਓ। ਦਕਸ਼ਣ ਦੇ ਵਿੱਚ ਜਦੋਂ ਤੁਸੀਂ ਸਿਰ ਕਰਦੇ ਹੋ ਤਾਂ ਤੁਹਾਨੂੰ ਪਾਵਰ ਮਿਲਦੀ ਹੈ। ਤੁਹਾਨੂੰ ਤਾਕਤ ਮਿਲਦੀ ਹੈ, ਕਿਉਂਕਿ ਦਕਸ਼ਣ ਵੈਸੇ ਵੀ ਅਰਥ ਐਲੀਮੈਂਟ ਹੈ। ਅਰਥ ਐਲੀਮੈਂਟ ਹੈ, ਅਰਥ ਤੁਹਾਨੂੰ ਪਤਾ ਪ੍ਰਿਥਵੀ ਹੈ, ਠੋਸ ਹੈ, ਤਾਂ ਉਸ ਤਰੀਕੇ ਨਾਲ ਸਾਨੂੰ ਜਿਹੜੀ ਹੈ ਪਾਵਰ ਮਿਲਦੀ ਹੈ ਉਹ।
ਭਾਜੀ, ਜਿਹੜਾ ਫੋਟੋ ਵਾਲਾ ਹੈਗਾ ਕਿ ਫੋਟੋ ਬਹੁਤ ਵੱਡੇ ਵੱਡੇ ਫਰੇਮ ਲੱਗੇ ਹੁੰਦੇ ਨੇ, ਪੂਰੀ ਕੰਧ ਜਿੰਡੀਆਂ ਫੋਟੋਆਂ ਹੁੰਦੀਆਂ ਨੇ, ਤੇ ਉਹ ਕਹਿੰਦੇ ਨਹੀਂ ਲਾਉਣੀਆਂ ਚਾਹੀਦੀਆਂ ਘਰਾਂ ਦੇ ਵਿੱਚ।
ਦੇਖੋ, ਫਰੇਮ ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਲੇਕਿਨ ਜਿਹੜੀ ਘਰ ਦੇ ਮੈਂਬਰ ਨੇ, ਜਿਹੜੇ ਘਰ ਦੇ ਵਿੱਚ ਜੈਸੇ ਮੈਂ ਘਰ ਦਾ ਮੁਖੀਆ ਹੀ ਹੈ, ਉਹ ਘਰ ਨੂੰ ਕਮਾ ਕੇ ਲੈ ਕੇ ਆਉਂਦਾ, ਬੱਚੇ ਘਰ ਦਾ ਭਵਿੱਖ ਹੁੰਦੇ ਨੇ, ਉਹ ਜਿਹੜੀ ਔਰਤ ਹੁੰਦੀ ਹੈ ਉਹ ਘਰ ਦੀ ਰਾਣੀ, ਕਿਚਨ ਦੀ ਰਾਣੀ, ਤਾਂ ਸਾਰੇ ਇੱਕੋ ਪਰਿਵਾਰ ਹੋ ਗਿਆ। ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਪੋਜ਼ਿਟਿਵਿਟੀ ਆ ਉਹ ਬਹੁਤ ਜ਼ਰੂਰੀ ਹੈ। ਉਹ ਪੋਜ਼ਿਟਿਵਿਟੀ ਜਦੋਂ ਹੁਣ ਮੰਨ ਲਓ ਅਸੀਂ ਕਿਸੇ ਫੋਟੋ ਨੂੰ ਲਾਓ, ਈਸ਼ਾਨ ਕੋਣ ਦੇ ਵਿੱਚ ਫੋਟੋਆਂ ਲਾਓ, ਈਸਟ ਦੇ ਵਿੱਚ ਲਾਓ, ਤਾਂ ਜਦੋਂ ਉਹ ਫੋਟੋਆਂ ਤੁਸੀਂ ਲਾਉਂਦੇ ਆ, ਕਿਉਂਕਿ ਈਸ਼ਾਨ ਕੋਣ ਹੈ ਜਿਹੜਾ ਉਹ ਇੱਕ ਉੱਚ ਦੀ ਦਿਸ਼ਾ ਹੈ, ਬਹੁਤ ਊਰਜਾਵਾਨ ਹੈ, ਈਸਟ ਬਹੁਤ ਊਰਜਾਵਾਨ ਹੈ, ਤਾਂ ਇਸ ਕਰਕੇ ਉਹ ਬਲ ਔਰ ਪਾਵਰ ਮਿਲਦੀ ਹੈ ਸਾਨੂੰ। ਤਾਂ ਫੋਟੋਆਂ ਨੂੰ ਸਹੀ ਦਿਸ਼ਾ, ਦੀਵਾਰ ਕਿਹੜੀ ਤੇ ਲੱਗਣੀ ਹੈ, ਬਸ ਸਹੀ ਦੀਵਾਰ ਸਹੀ ਦਿਸ਼ਾ ਤੇ ਅਗਰ ਸਾਡੀ ਫੋਟੋ ਲੱਗਦੀ ਹੈ ਤਾਂ ਸਾਨੂੰ ਸ਼ੁਭ ਫਲ ਮਿਲਦੇ ਨੇ।